ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਲਾਸ ਦੇ ਵਿੱਚ। ਕਲਾਸ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਪਰ ਜਦੋਂ ਤੁਸੀਂ ਕਲਾਸ ਤੋਂ ਭਾਗ ਥਾਲੇ ਵਾਲੇ ਪਾਸੇ ਨੂੰ ਜਾਓਗੇ ਨਾ ਮਿੱਤਰੋ, ਚਿੱਟੀ ਪੱਟੀ ਵਾਲੀ ਸੜਕ ਤੇ ਸੂਆ ਆਉਂਦਾ ਵਾ, ਸੂਏ ਤੋਂ ਬੈਕ ਸਾਈਡ ਥੋੜਾ ਜਿਹਾ ਅਗਾਂਹ ਨੂੰ ਨਹੀਂ ਲੰਘਣਾ, ਪਿੱਛੇ ਵੇਖੋਗੇ ਤਾਂ ਤੁਹਾਨੂੰ ਬਾਹਰ ਖੇਤਾਂ ਦੇ ਵਿੱਚ ਦੋ ਤਿੰਨ ਢਾਣੀਆਂ ਮਿਲਣਗੀਆਂ, ਇੱਟਾਂ ਵਾਲੀ ਪਈ ਸਿੱਧੀ ਬਾਈ ਉਹਨਾਂ ਦੇ ਘਰੇ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਬੱਚਾ ਮਰੀ ਮੈਂਹ ਵਿਖਾਉਣੀ ਆ। ਜਿਹੜੇ ਭਰਾ ਦੁੱਧ ਦਾ ਕੰਮ ਕਰਦੇ ਆ ਉਹਨਾਂ ਦੇ ਲਈ ਲਾਹੇਵੰਦ ਚੀਜ਼ ਆ। ਆਪਾਂ ਗੱਲਬਾਤ ਕਰ ਲੈਂਦੇ ਆ, ਸਾਰੀ ਡਿਟੇਲ ਲੈ ਲੈਂਦੇ ਆ ਭਰਾ ਤੋਂ, ਕਿੰਨਵਾਂ ਸੂਆ, ਕੀ ਇਹਦੀ ਡਿਟੇਲ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਵੀਰੇ?
ਵਧੀਆ, ਠੀਕ ਠਾਕ ਜੀ।
ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ।
ਨਾਮ ਆਪਣਾ ਸੁਖਦੀਪ ਸਿੰਘ ਜੀ।
ਸੁਖਦੀਪ ਬਾਈ, ਫਿਰ ਘਰ ਆਪਣਾ ਬਾਹਰ ਖੇਤਾਂ 'ਚ ਹੀ ਆ ਗਿਆ ਹਨਾ?
ਹਾਂਜੀ, ਖੇਤਾਂ 'ਚ ਆ ਜਾਂਦਾ।
ਠੀਕ ਆ ਬਾਈ।
ਹਾਂਜੀ।
ਤੇ ਸਨ ਆਫ ਕਈ ਵਾਰੀ ਨੰਬਰ ਨਹੀਂ ਲੱਗਦਾ, ਕੀ ਪੁੱਛ ਕੇ ਆ ਜੇ ਵੀਰੇ?
ਗੁਰਦੇਵ ਸਿੰਘ ਜੀ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਮੈਂਹ ਵੇਚਣੀ ਆ ਇੱਕ ਹਨਾ, ਇਹ ਕਿੰਨਵਾਂ ਸੂਆ ਵੀਰੇ ਐਤਕੀ?
ਹਾਂਜੀ ਹਾਂਜੀ। ਇਹ ਚੌਥਾ ਕੁ ਸੂਆ ਹੋਊਗਾ ਜੀ।
ਚੌਥਾ ਸੂਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਇਹਨੂੰ?
ਹਾਂਜੀ। ਸੂਈ ਨੂੰ ਹੋ ਗਏ 2 ਤੋਂ 2.5 ਮਹੀਨੇ ਹੋ ਗਏ।
ਠੀਕ ਆ। ਬੱਚਾ ਇਹਦਾ ਫਿਰ?
ਬੱਚਾ ਮਰ ਗਿਆ।
ਕਦੋਂ ਕੁ ਮਰ ਗਿਆ ਸੀ ਬੱਚਾ?
ਬੱਚੇ ਨੂੰ ਹੋ ਚੱਲੇ 4-5 ਦਿਨ ਹੋ ਗਏ।
ਠੀਕ ਆ, ਹੁਣ ਹੀ ਮਰਿਆ। ਮਿਲਦੀ ਮੁਲਦੀ ਠੀਕ ਆ ਪਹਾੜੇ ਤੇ?
ਵਧੀਆ, ਪਹਾੜੇ ਤੇ ਮਿਲਦੀ ਹੈ।
ਠੀਕ ਆ। ਦੁੱਧ ਕਿੰਨਾ ਚਵਾ ਦਿੰਦੀ ਆ ਵੀਰੇ ਹੁਣ ਚੋਣ ਵਾਲਾ?
ਦੁੱਧ 7 ਕਿਲੋ ਦੇ ਆਸ-ਪਾਸ ਹੈਗਾ ਹੈ।
ਠੀਕ ਆ ਵੀਰੇ। ਤੇ ਠੀਕ ਆ, ਜੇ ਕੋਈ ਬਈ ਖੁਰਾਕ ਖਰੂਕ ਪਾਲੇ 8-9 ਕਰ ਜਾਂਦੀ ਆ ਕਿ?
ਆਪਾਂ 6.5 ਦੱਸਦੇ ਹਾਂ। ਹਾਂ, ਕਰ ਜੂਗੀ, ਕਰ ਜੂਗੀ।
ਠੀਕ ਆ ਵੀਰੇ। ਅੱਛਾ, ਰੇਟ ਬਾਈ ਕੀ ਰੱਖਿਆ ਵੀਰੇ ਇਹਦਾ?
ਰੇਟ ਆਪਾਂ 47,000।
ਮਾਣ ਤਾਣ ਵਿੱਚੋਂ ਵੀਰੇ?
ਮਾਣ ਤਾਣ ਹੋ ਜੂ।
ਠੀਕ ਆ। ਨੰਬਰ ਵੀਰੇ ਆਪਣਾ?
ਨੰਬਰ 6280 53 8501।
ਜੀ। ਜੀ। ਇੱਕ ਵਾਰੀ ਹੋਰ ਬੋਲ ਦੇ।
6280 53 8501।
ਜੀ। ਜੀ। ਠੀਕ ਆ ਵੀ। ਤੋਰੀਂ ਵੀਰੇ ਕੱਢੀ ਬਾਹਰ। ਲੈ ਮਿੱਤਰੋ, ਚੌਥਾ ਪੰਜਵਾਂ ਸੂਆ, ਤਾਜੀ ਸੂਈ ਆ ਮੈਂਹ, 2 ਤੋਂ 2.5 ਮਹੀਨਿਆਂ ਦੀ। ਬੱਚਾ ਜਿਹੜਾ ਉਹ ਚਲਾਣੇ ਪਾ ਗਿਆ। ਬੱਚੇ ਐਤਕੀ ਬਹੁਤ ਮਰੇ ਆ ਮਈਆਂ ਦੇ, ਵੈਸੇ ਪਰਮਾਤਮਾ ਵੱਲੋਂ ਹੀ ਆ, ਕਿਉਂਕਿ ਠੰਡ ਜਿਹੜੀ ਐਤਕੀ ਗੰਦੀ ਸੀਗੀ, ਜਿਹੜੀ ਬੱਚਿਆਂ ਨੂੰ ਨਮੂਨੀਆ ਹੋ ਗਈ, ਬੱਚੇ ਮਰੇ ਆ ਤਕਰੀਬਨ ਮੇਰੀ ਨਿਗਾਹ ਦੇ ਵਿੱਚ। ਤੁਸੀਂ ਵੀ ਭਰਾਵੋ ਬਚਾ ਕੇ ਰੱਖਿਆ ਜੇ ਆਪਦੇ ਬੱਚਿਆਂ ਨੂੰ। ਵੇਖੋ ਮੈਂਹ ਉਹਦਾ ਲੇਵਾ ਲੂਵਾ ਸਾਫ ਸੁਥਰੀ ਆ, ਜ਼ਰੂਰ ਸੂਇਆਂ 'ਚ ਜ਼ਰੂਰ ਹੈਗੀ ਆ। 47,000 ਰੁਪਈਆ ਡਿਮਾਂਡ ਬਣਦੇ ਵੀਰੇ ਬਸ। ਔਰ ਲੇਵੇ ਭਾਂਡੇ ਵੱਲੋਂ ਚੰਗੀ ਆ, ਥਣ ਬਹੁਤ ਚੰਗਾ ਲੱਗਾ ਤੁਹਾਨੂੰ। ਮੈਂ ਨਜ਼ਦੀਕ ਤੋਂ ਵੀ ਵਿਖਾਵਾਂ ਥਣ ਕਰੀ। ਆ ਵੇਖੋ ਇਹਨੂੰ ਕਰਮ ਵਾਲੀ ਨੂੰ ਥਣ ਲੱਗਾ ਮਿੱਤਰੋ। ਐਨ ਓਕੇ ਦੀ ਰਿਪੋਰਟ ਆ ਥਣ ਜਮਾਂ। ਵੀਰੇ ਪਿੱਛੋਂ ਕਰੀ ਮਾੜੀ ਜਿਹੀ ਐਨ, ਤੁਹਾਨੂੰ ਮੈਂ ਇਹਦਾ ਲੇਵਾ ਜਿਹੜਾ ਪਿੱਛੋਂ ਵੀ ਵਿਖਾ ਦਿੰਦਾ ਮੈਂ। ਐ ਨੂੰ ਘੁਮਾ ਦੀ। ਹਾਂ ਬਸ ਹੋਰ ਬਾਤ ਦੇਖ ਲਓ ਮਿੱਤਰੋ ਇਹਦਾ ਲੇਵੇ ਦੀ ਢਿੱਲ ਮਿੱਲ ਹੁਣ। ਹਾਂ, ਟਾਈਮ ਵੀ ਸੁਬਾਹ ਦਾ ਹੀ ਆ, ਹਜੇ 10 ਕੁ ਦਾ ਟਾਈਮ ਆ ਜਦੋਂ ਮੈਂ ਵੀਡੀਓ ਫਿਲਮਾ ਰਿਹਾ। ਚਵਾਈ ਨੂੰ 2-3 ਘੰਟੇ ਹੋਏ ਹੋਣਗੇ ਹਨਾ ਵੀਰੇ? ਕਿੰਨੇ ਕੁ 7 ਕੁ ਵਜੇ ਚੋਣੇ ਆਪਾਂ, ਠੰਡ ਬਹੁਤ, 8 ਹੀ ਵੱਜ ਜਾਂਦੇ ਹੁਣ ਤਾਂ ਉੱਠਦੇ ਉੱਠਦੇ ਨੂੰ ਬਾਈ।
ਹਾਂ, ਇੰਨਾ ਹੀ ਟਾਈਮ। ਹਾਂ, 7 7, ਹਾਂ, 7 ਕੁ। ਹਾਂ, ਵੱਜ ਜਾਂਦੇ ਬਾਈ।
ਸਹੀ ਤਾਂ। ਅੱਛਾ ਸੁਖਦੀਪ ਬਾਈ, ਮਾਣ ਤਾਣ ਕਰ ਦੇਂਗੇ ਨਾ ਖੁੱਲਾ ਵੀਰੇ?
ਹਾਂ, ਹੋ ਜਾਊਗਾ ਬਾਈ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਕਲਾਸ ਆ, ਭਾਗਥਾਲੇ ਵਾਲੀ ਸੜਕ ਆ, ਸੂਏ ਤੋਂ ਬੈਕ ਸਾਈਡ ਪਈ ਬਾਹਰ ਖੇਤਾਂ ਦੇ ਵਿੱਚ ਲੈ ਕੇ ਆਉਂਦੀ ਆ ਬਾਈ ਉਹਨਾਂ ਦੇ ਘਰੇ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।